4 ਸਾਲਾਂ ਦੇ ਰਿਸ਼ਤੇ ਦਾ ਦਰਦਨਾਕ ਅੰਤ ਹੋਇਆ ਹੈ ਤੇ ਕੁੜੀ ਦੇ ਇਨਕਾਰ ਤੋਂ ਬਾਅਦ ਮੁੰਡੇ ਨੇ ਆਪਣੀ ਜੀਵਨ ਲੀਲਾ ਹੀ ਸਬਾਪਤ ਕਰ ਲਈ ਹੈ ਕਮਲਸੂਤ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ 4 ਸਾਲਾਂ ਦੇ ਰਿਸ਼ਤੇ ਦੇ ਵਿੱਚ ਰਹਿ ਰਹੀ ਇਸ ਜੋੜੇ ਦੀ ਦੁਖਾਂਤ ਕਹਾਣੀ ਸਾਹਮਣੇ ਆਉਂਦੀ ਹੈ ਜਦੋਂ ਮੁੰਡੇ ਦੇ ਘਰ ਵਾਲਿਆਂ ਨੇ ਵਿਆਹ ਦੀ ਗੱਲ ਕੁੜੀ ਦੇ ਪਰਿਵਾਰ ਤੇ ਲਾ ਚੁੱਕੀ ਤਾਂ ਕੁੜੀ ਨੇ ਸਪਸ਼ਟ ਕਹਿ ਦਿੱਤਾ ਕਿ ਉਹ ਵਿਦੇਸ਼ ਜਾ ਰਹੀ ਹੈ ਤੇ ਹੁਣ ਉਹ ਮੁੰਡੇ ਨਾਲ ਵਿਆਹ ਨਹੀਂ ਕਰ ਸਕਦੀ ਇਹ ਗੱਲ ਮੁੰਡੇ ਨੇ ਸੁਣ ਕੇ ਉਸ ਨੂੰ ਕਾਫੀ ਸਦਮਾ ਲੱਗਿਆ ਤੇ ਉਸਨੇ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਨਾਲੇ ਕਿ ਪਰਿਵਾਰ 'ਚ ਕੋਹਰਾ ਮੱਚ ਜਾਂਦਾ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾਤਾ ਰੋ ਰੋ ਕੇ ਬੁਰਾ ਹਾਲਾ ਪਰਿਵਾਰ ਦਾ ਇਹ ਕਹਿਣਾ ਕਿ 4 ਸਾਲ ਤੋਂ ਦੋਵੇਂ ਇਕੱਠੇ ਰਹਿ ਰਹੇ ਸਨ ਇਕੱਠੇ ਘੁੰਮਦੇ ਸਨ ਹਾਲੀ ਦੇ ਵਿੱਚ ਮੁੰਡੇ ਨੇ ਕੁੜੀ ਦਾ ਜਨਮ ਦਿਨ ਵੀ ਮਨਾਇਆ ਤੇ ਮੇਰੇ ਤੱਕ ਦੇ ਪ੍ਰਾਣੇ মিডিਆ ਨੂੰ ਦੱਸਿਆ ਕਿ ਪ੍ਰਸ਼ਾਸਨ ਉਨ੍ਹਾਂ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ ਤੇ ਉਹਨਾਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਰਿਆਣਾ ਦਾ ਆਸ਼ਕ ਇੱਕ ਗੱਲ ਬਾਤ ਕੱਲ ਬਾਤ ਸਾਬ ਮੇਰਾ ਛੋਟਾ ਭਰਾ ਸੀ ਮੈਂ ਬੱਚਿਆਂ ਨੂੰ ਪਾਲਿਆ ਸੀ ਉਹਨੇ ਸੁਸਾਇਡ ਕਰਾਇਆ ਕੁੜੀ ਦੇ ਚੱਕਰ ਦੇ ਵਿੱਚ ਕਿੰਨੇ ਸਾਲ ਦਾ ਸੀ 25 ਸਾਲ ਦਾ ਸਰ ਮੁੰਡਾ ਹੈ ਪ੍ਰਵਾਹ ਕੀ ਕਾਦੀ ਗੱਲ ਸੁਸਾਇਡ ਦੀ ਗੱਲ ਇਹ ਕਿ ਸਾਲ 4 ਸਾਲ ਗਏ ਕੁੜੀ ਦੇ ਰਿਲੇਸ਼ਨ ਵਿੱਚ ਰਹਿੰਦੇ ਨੂੰ ਗੱਲਾਂ ਬਾਤਾਂ ਕਰਦੇ ਸੀ ਇਕੱਠੇ ਆਉਂਦੇ ਸੀ ਇਕੱਠੇ ਜਾਂਦੇ ਸੀ ਕਦੀ ਬਜੇਰੀਆ ਕਦੀ ਕਿਤੇ ਆਰਾਮ ਆਰਾਮ ਘੁੰਮਦੇ ਸੀ ਤੇ ਕੁੜੀ ਨੇ 3 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ ਉਹ ਸੈਲੀਬ੍ਰੇਟ ਕੀਤਾ ਉਹਦੋਂ ਨਾਲ ਕੰਮ ਦੀ ਰਹੀ ਜਾਂਦੀ ਰਹੀ ਇਹ 2-3 ਦਿਨਾਂ ਦੇ ਵਿੱਚ ਉਹਨੇ ਕਿਹਾ ਤਾਂ ਕਿ ਮੇਰੀ ਬਾਹਰ ਦੀ ਕਿ ਮੈਂ ਬਾਹਰ ਜਾਣਾ ਚਾਹੀਦਾ ਤੇ ਨਾ ਮੇਰਾ ਕੋਈ ਫਿਊਚਰ ਨਹੀਂ ਹੈਗਾ ਤੇ ਇਹਨੂੰ ਜਵਾਬ ਦਿੱਤਾ ਜਦ ਕਿ ਅਸੀਂ ਸਾਰੇ ਘਰਾਂ ਨਾਲ ਗੱਲ ਕੀਤੀ ਤੇ ਅਸੀਂ ਤੇਰੇ ਰਿਸ਼ਤੇਦਾਰ ਲੋਕਾਂ ਤੇ ਗੱਲ ਦੋਧਾ ਸਾਰੀ ਕੀਤੀ ਹੈ ਤੇ ਕੁੜੀ ਨੇ ਪਤਾ ਨਹੀਂ ਨੂੰ 100 ਵਾਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਕੀ ਕੱਲ ਮਿਲਦੇ ਨੂੰ ਕਿਹਾ ਇਹਨੇ ਛਦਾਈ ਨਹੀਂ ਸਾਡੇ ਵੀ ਬਣਾ ਨੇ ਦਵਾਈ ਪੀਣੀ ਸੀ ਸਰ ਤੇ ਰਿਸ਼ਤੇ ਦੀ ਵੀ ਗੱਲ ਹੁੰਦੀ ਪਈ ਸੀ ਸਰ ਘਰ ਸਾਡੀ ਚੱਲਦੀ ਪਈ ਸੀ ਗੱਲ ਸਾਰੀ ਹਾਂ ਕੁੜੀ ਵੱਲੋਂ ਨਾ ਕਿ ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੀ ਸੀ ਤੇ ਕੁੜੀਆਂ ਨੇ ਉਲਟੋ ਕਿਹਾ ਕਿ ਜੀ ਇਹ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟੇ ਵੀ ਕਰ ਸਕਦੀ ਤੁਹਾਡੇ ਤੇ ਵੀ ਮੈਂ ਤੁਹਾਨੂੰ ਫालतੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ ਕੋਈ ਉਲਟ ਸਲਟ ਵੀ ਬੋਲ ਸਕਦੀ ਕਿੰਨੀ ਦੇਰ ਗੱਲ ਚੱਲਦੀ ਤੇ ਭਈ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਤੇ ਕੁੜੀ ਦੇ ਕਿਸ ਤਰ੍ਹਾਂ ਗੱਲਬਾਤ ਕਰਨੀ ਕੋਈ ਪਤਾ ਲੱਗਦਾ ਜਦੋਂ ਕਿ ਜਦਾਂ ਸਕੂਲ ਦੇ ਪੜ੍ਹਦੀ ਸੀ ਉਹਦਾ ਆਂ ਜਾਂਦਾ ਸੀ ਇਹ ਵੀ ਉਹ ਵੀ ਜਾਂਦਾ ਸੀ ਆ ਮਿਲਣ ਦੇ ਨੰਬਰ ਦਿੱਤੇ ਕਿ ਨੰਬਰਾਂ ਤੋਂ ਬਾਅਦ ਆਈ ਡੀ ਆ ਜੋ ਵੀ ਜਿੱਥੇ ਵੀ ਉਹ ਕੰਮ ਚੱਲਦਾ ਰਿਹਾ ਸਰ ਅੱਜ ਕਿ ਸਰ ਉਹਨੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਸਰ ਬੋਲ ਸਾਡਾ ਕੋਈ ਜਵਾਬ ਸਕੀਏ ਤੇ ਪੁਲਿਸ ਵੀ ਤੁਹਾਡੇ ਸਾਥ ਨੂੰ ਇਹ ਨਹੀਂ ਸਰ ਕੁਝ ਨਹੀਂ ਕੀਤਾ ਪੁਲਿਸ ਕਿਹ ਕੀ ਸਮਝ ਇਹਨਾਂ ਦੇ ਸਾਥ ਤੇ ਜਾਂ ਹਿੰਦੀ ਸਰ ਹਿੰਦੀ ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਹੀਂ ਕੀ ਕਹਿ ਸਕਦੇ ਪਰ ਪੰਜਾਬ ਕੰਪਲੇਨ ਲਿਖਾਈ ਤੁਸੀਂ ਹਾਂਜੀ ਸਰ ਲਿਖਾਈ ਸਭ ਕੁਝ ਕੀਤਾ ਇਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਭਾਜੀ ਤੁਸੀਂ ਸਰ ਅਸੀਂ ਚਾਹੁੰਦੇ ਵੀ ਕੁੜੀ ਦੇ ਐਕਸ਼ਨ ਲਿਆ ਜਾਵੇ ਜੋ ਸਾਡੀ ਤੁਹਾਡੇ ਦੇ ਭਰਾ ਚਲ ਗਿਆ ਸਰ ਉਹਨੇ ਤੇ ਵਾਪਸ ਹੁਣਾ ਪਰ ਕੁੜੀ ਨੂੰ چار سال <applause> <t> ਕੀ ਕਲਫਤ ਹੋਈ ਸੁਸਾਈਡ ਕਰਨ ਦਾ ਕਾਰਨ ਕੀ ਜੀ ਪਤਾ ਨਹੀਂ ਜੀ ਪਹਿਲਾਂ ਕਿੰਦੀ ਵਿਆਹ ਕਰੋਣਾ ਘਰ ਗੱਲ ਕਰ ਸਾਰਿਆਂ ਨਾਲ ਗੱਲ ਵੀ ਕੀਤੀ ਗੱਲਬਾਤ ਕੀਤੀ ਸਾਰਿਆਂ ਨਾਲ ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ ਕਿਸੇ ਨਾਲ ਵੀ ਕਰਦੀ ਰਹੀ ਨੂੰ ਫੇਜ ਰੱਖਿਆ ਉਹ ਮਰਨ ਲਈ ਮਜਬੂਰੀ ਕੀਤਾ ਉਹਨੂੰ ਕਿਸੇ ਦੇਖ ਵੀ ਜਾਂਦੀ ਸੀ ਹਾਂ ਜੀ ਐਲਟਸ ਕਰਾ ਕਰਨ ਦੀ ਚਾਹੀਦੀ ਹੈ ਜੀ ਇਹ ਲੜਕੀ ਦੇ ਘਰੋਂ ਲਈ ਚੋਰੀ ਲੰਦੇ ਨੇ ਹਾਂਜੀ ਚੋਰ ਵੀ ਚੋਰ ਵਗੈਰਾ ਲੜਕੇ ਨੂੰ ਚੁੱਕਿਆ ਜਾਂਦਾ ਹਾਂਜੀ ਕਹਿੰਦਾ ਗਿਆ ਤਾਂ ਇਹਨੇ ਇੱਕ ਕਦਮ ਚੁੱਕਿਆ ਜੀ ਕਿੰਨੀ ਐ ਸੀਗੀ ਸਾਡੇ ਕੋਲ ਮੇਰੀ ਜੀ ਕਿਸੇ ਵਿਚਾਲੇ ਮਰੀ ਉਹ ਲੜਕੀ ਦੇ ਕਿਹੜੀ ਦੀ ਸਰਕਾਰ ਕੋਲ ਫਰਮ ਨਹੀਂ ਪਤਾ ਉਹਨੂੰ ਬੜਾ ਛਾਲੂ ਇਨਸਾਫ ਚਾਹੀਦਾ ਜ਼ਰੂਰ ਪੁਲਿਸ ਨੇ ਐਫ ਆਈ ਆਰ ਦੱਸਿਆ ਵੀ ਕੀ ਦਿੱਤੀ ਜ਼ਰਤ ਦਾ ਅਧਿਕਾਰਵਾਈ ਨਹੀਂ ਹੋਈ ਅੱਜ ਤੁਸੀਂ ਦਵਾਈ ਖਾਧੀ ਨਹੀਂ ਲਈ ਘਰੇ ਘਰ ਦੇ ਬਾਹਰ ਜਾ ਪਤਾ ਨਹੀਂ ਸਰ ਮੈਂ ਵੇਖੀ ਨਹੀਂ ਐਫਆਰ ਨਹੀਂ ਵੇਖੀ ਨਹੀਂ ਜੋ ਤੁਹਾਨੂੰ ਕਿੱਦਾ ਪਤਾ ਲੱਗਾ ਸਰ ਮੋਢੇ ਨੇ ਜੋ ਵੀ ਉਹ ਬਣਾਇਆ ਕੋਈ ਵੀਡੀਓ ਇਹ ਬਣਾਇ ਸੁਸਾਈਡ ਕੀਤਾ ਇਹ ਕਿਤੇ 10-10 ਮੁੰਡੇ ਵੀ ਇਹਨਾਂ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੋਂ ਪੀਲੀ ਦਾਵਾ ਜੀ ਉੱਥੇ ਗਲੀ ਦੇ ਬਾਹਰ ਹੀ ਡਿੱਗਾ ਹੋਇਆ ਅੱਛਾ ਲੜਕੀ ਦੇ ਘਰ ਦੇ ਬਾਹਰ ਹੀ ਹਾਂਜੀ ਘਰ ਦੇ ਨਹੀਂ ਪੈਣੀ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਡਿੱਗਿਆ ਹੀ ਕੋਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਸਾਨੂੰ ਕੁੜੀ ਮੰਗ ਜੀ ਹਨੂਮਨ ਸਾਹਿਬ ਚਾਹੀਦਾ ਕੁੜੀ ਤੇ ਕਾਰਵਾਈ ਹੋਣੀ ਚਾਹੀਦੀ ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ ਠੀਕ ਕੋਈ ਆਪਸੇ ਤਾਂ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ 3-4 ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੂਸ ਮਮਾ ਹੋਈ ਅਤੇ ਇਸੇ ਕਲੋਂ ਇਹਨਾਂ ਲੜਕੇ ਨੇ ਕੋਈ ਜਿੜੀ ਜਿਹੀ ਚੀਜ਼ ਪਾ ਲਈ ਤੇ ਲੜਕੇ ਦੇ ਭਰਾ ਦੇ ਬਾਨਾ ਤੇ ਪਰਚਾ ਦਰਜ ਕਰਤਾ ਤੇ ਅੱਜ ਇਹ ਪੋਸਟਮੈਡਮ ਕਰਵਾ ਰਹੇ ਆਂ ਗਾਂ ਜੋ ਵੀ ਤਫ਼ਤੀਸ਼ ਆਉਂਦਾ ਵਾ ਉਹ ਤੁਹਾਨੂੰ ਫਿਰ ਬਾਅਦ ਦੱਸਿਆ ਜਾਏਗਾ ਇਹ 100 108 ਡੀਐਨਐਸ ਇੱਕ ਵਾਰੀ ਤਾਂ ਕੀ ਪਤਾ ਲੱਗਾ ਜੀ ਹੁਣ ਤਾਂ ਅਨਕੁਆਰੀ ਵੇਖੋ ਜੀ ਇਹ ਤੇ ਤਫਤੀਸ਼ ਦਾ ਪਾਰਟ ਹੈ ਜੇ ਤੇ ਆ ਪੋਸਟਮਾਰਟਮ ਕਰਾ ਰਹੇ ਹਾਂ ਪਰਚਾ ਦੇ ਕੇ ਪੋਸਟਮਾਰਟਮ ਕਰਾ ਰਹੇ ਹਾਂ ਹਾਂਜੀ ਜੋ ਵੀ ਅੱਗੇ ਸਾਹਮਣੇ ਆਏਗਾ ਸਰ ਪਰਵਾਹ ਸਟੇਜ ਚ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਤੁਹਾਨੂੰ ਕੀ ਮਿਲੀ ਹੈ ਇਸ ਕਾਰਨ ਕੀ ਹੈ ਜੀ ਕਾਰਨ ਉਹ ਹੈ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ ਲੜਕੀ ਲੜਕੀ ਦੇ ਕੋਈ ਇਹਨਾਂ ਦੇ ਆਪਸ ਵਿੱਚ ਕੋਈ ਗੱਲਬਾਤ ਹੋਈ ਉਹਨੇ ਭਰਾ ਨੇ ਉਹਨੇ ਦੱਸਿਆ ਤੇ ਉਹਦੇ ਭਰਾ ਦੇ ਬਿਆਨਾਂ ਦੇ ਪਰਚਾ ਦਰਜ ਕਰ ਦਿੱਤਾ ਜੀ ਠੀਕ ਹੈ ਪਰਿਵਾਰ ਵੱਲੋਂ ਕਹਿਣ ਕਿ ਮਹੀਨੇ ਤੋਂ ਉਹਨਾਂ ਦਾ ਫੇਦਾ ਜਿਹੜਾ ਹੈ ਉਹ ਧਮਕੀਆਂ ਦੇ ਰਹੇ ਸੀ ਮੇਰੇ ਨੂੰ ਨਹੀਂ ਜੀ ਇਸ ਦੰਦੀ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਕੋਈ ਨਾ ਕੋਈ ਤਫ਼ਤੀਸ਼ ਦਾ 파ਟ ਹੈ ਦੇਖ ਲਾਂਗੇ ਕੀ ਕਾਰਵਾਈ ਕੀਤੀ ਜੀ ਹਾਂਜੀ ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ ਠੀਕ ਲੜਕੇ ਦੇ ਭਰਾ ਦੇ ਬਿਆਨਾਂ ਦੇ ਓਕੇ ਜੀ ਠੀਕ